ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਜੀ। ਸਤਿ ਸ੍ਰੀ ਅਕਾਲ ਭੈਣ ਭਰਾਵਾਂ ਨੂੰ, ਸਾਰਿਆਂ ਨੂੰ, ਜਿੰਨੇ ਸਾਨੂੰ ਪਿਆਰ ਕਰਦੇ, ਨਿੱਕੇ ਆ, ਵੱਡੇ ਆ, ਬਜ਼ੁਰਗ ਆ ਸਾਡੇ।
ਜੀ।
ਤੇ ਮੇਰੀਆਂ ਭੈਣਾਂ, ਜਿੰਨੇ ਸਾਨੂੰ ਮਤਲਬ ਵੀਡੀਓ ਨੂੰ ਪਿਆਰ ਕਰਕੇ ਵੀ।
ਤੁਹਾਨੂੰ ਵਧਾਈਆਂ ਹੋਣ ਲੋਹੜੀ ਦੀਆਂ।
ਤੇ ਲੋਹੜੀ ਦੀਆਂ ਵੀਰ ਜੀ ਤੁਹਾਨੂੰ ਵੀ ਬਹੁਤ ਲੱਖਾਂ ਕਰੋੜਾਂ ਵਧਾਈਆਂ ਹੋਣ। ਤੇ ਜਿਹੜੇ ਸਾਡੇ ਭੈਣ ਭਰਾ ਯੂਟਿਊਬ ਤੇ ਸਾਨੂੰ ਵੇਂਹਦੇ ਆ ਜਾਂ ਸਾਡੇ ਚੈਨਲ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਲੱਖਾਂ ਵਧਾਈਆਂ, ਕਰੋੜਾਂ ਵਧਾਈਆਂ।
ਜੀ।
ਜਿੰਨੇ ਵੀ ਭੈਣ ਭਰਾ ਬਾਕੀ ਜਿੰਨੇ ਚੈਨਲ ਵਾਲੇ ਆ, ਉਹਨਾਂ ਨੂੰ ਵੀ ਮਤਲਬ ਬਹੁਤ ਜ਼ਿਆਦੀਆਂ ਲੋੜ ਤੋਂ ਵੱਧ ਹੀ ਵਧਾਈਆਂ ਹੋਣ। ਤੇ ਬਾਕੀ ਚਾਈਨਾ ਡੋਰ ਦਾ ਬਾਈਕਾਟ ਕਰੋ, ਕੋਸ਼ਿਸ਼ ਕਰੋ ਵੀ ਜੇ ਆਪਾਂ ਚੀਜ਼ ਲਵਾਂਗੇ ਹੀ ਨਾ, ਤੇ ਇਹਨਾਂ 'ਚ ਚਲੋ ਆਪਾਂ ਆਪ ਵੀ ਖੁਦ ਵੀ ਜ਼ਿੰਮੇਵਾਰ ਹੁੰਦੇ ਆ ਹਰ ਕੰਮ।
ਜੀ, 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 ਜੀ।
ਕੱਲੀਆਂ ਸਰਕਾਰਾਂ ਨਹੀਂ ਹੁੰਦੀਆਂ।
ਬਿਲਕੁਲ।
ਕੱਲੀਆਂ ਸਰਕਾਰਾਂ ਨਹੀਂ ਹੁੰਦੀਆਂ, ਆਪਾਂ ਖੁਦ ਵੀ ਜ਼ਿੰਮੇਵਾਰ ਆ ਇਹਨਾਂ ਚੀਜ਼ਾਂ 'ਚ ਵੀ ਮਾੜੀ ਚੀਜ਼ ਨੂੰ ਲੈਂਦੇ ਗੱਲ ਨਹੀਂ ਹੁੰਦੇ।
ਜੀ, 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 ਜੀ।
ਤੇ ਹੁਣ ਤੇ ਕੇਸ ਕਾਸ ਵੀ ਮੰਨ ਲਓ ਵੀ ਕਤਲ ਜਿੰਨਾ ਹੀ ਕੇਸ ਦਾ ਮੈਂ ਖਬਰਾਂ ਵੇਹਨਾ ਵਾਂ, ਤੇ ਬਚਾਅ ਕਰੋ ਇਹਦੇ ਤੋਂ।
ਠੀਕ ਹੈ ਜੀ। ਤੇ ਤੁਹਾਨੂੰ ਬਹੁਤ ਬਹੁਤ ਇੱਕ ਵਾਰ ਫੇਰ ਵਧਾਈਆਂ ਹੋਣ ਲੋਹੜੀ ਦੀਆਂ।
ਬਾਕੀ ਲੋਹੜੀ ਦੀਆਂ ਤੇ ਚਲੋ ਤੁਹਾਨੂੰ ਵੀ ਵੀਰ ਜੀ। ਬਾਕੀ ਕਿਸੇ ਭੈਣ ਭਰਾ ਨੇ ਮੰਨ ਲਓ ਵੀ ਵੇਖਣੀ ਆ 6 ਮਹੀਨਿਆਂ ਨੂੰ, ਕਿਸੇ ਨੇ ਅੱਜ ਵੇਖਣੀ ਆ, ਕਿਸੇ ਨੇ ਕੱਲ੍ਹ ਵੇਖਣੀ ਆ, ਉਹਨਾਂ ਨੂੰ ਜਦੋਂ ਵੇਖਣ ਉਦੋਂ ਹੀ ਵਧਾਈਆਂ ਵਾ।
ਜੀ, ਜੀ, ਜੀ।
ਕਈ ਵਾਰ ਵੀਡੀਓ ਲੇਟ ਪਹੁੰਚਦੀ ਆ, ਪਤਾ ਨਹੀਂ ਕਦੋਂ ਤੱਕ ਕਿਸੇ ਤੱਕ ਪਹੁੰਚਣੀ ਆ।
ਬਿਲਕੁਲ।
ਤੇ ਬਾਕੀ ਆਪਣਾ ਡੰਗਰਾਂ ਦੇ ਵਪਾਰ ਦਾ ਕੰਮ ਆ ਨਾਲ।
ਤੇ ਟਰੈਕਟਰ ਵੀ ਇੱਕ ਲਿਆਂਦਾ।
ਨਾਲ ਟਰੈਕਟਰਾਂ ਦਾ ਕੰਮ ਆ।
575।
575। ਠੀਕ। 2012 ਮਾਡਲ ਆ।
ਠੀਕ ਹੈ ਜੀ।
ਤੇ ਚਾਰ ਪੰਜ, ਮਤਲਬ ਤਿੰਨ ਸਮਾਨ ਵੱਧ ਹੀ ਲੱਗੇ ਆ।
ਠੀਕ ਹੈ।
ਮਤਲਬ ਹੈਵੀ ਲੱਗੇ ਆ।
ਠੀਕ, ਠੀਕ, ਠੀਕ।
ਮਾਡਲ ਦੇ ਹਿਸਾਬ ਨਾਲ ਮੁੱਲ ਕਰਾਂਗੇ, ਕਰਾਂਗੇ।
ਕਿੰਨਾ ਮਾਡਲ ਕਿੰਨਾ ਵਾ?
2012 ਮਾਡਲ ਆ।
ਫੁੱਲ ਵੀਡੀਓ ਚੜ੍ਹੂਗੀ, ਹਨਾ?
ਫੁੱਲ ਵੀਡੀਓ ਵੀ ਚੜ੍ਹੂਗੀ। ਘਰ ਵਾਲਾ ਤੇ ਭਾਊ ਦੱਸਦਾ ਸੀ, ਮਤਲਬ ਜਿਹਦੇ ਕੋਲ ਲਿਆਂਦਾ ਵਾ।
ਹਾਂ।
ਉਹ ਆਂਹਦਾ ਵੀ ਨਾਲ ਦੇ ਹੀ ਟਾਇਰ ਆ।
ਪੈਂਚਰ ਹੀ ਨਹੀਂ ਹੋਇਆ ਕਦੀ?
ਪੈਂਚਰ ਹੀ ਨਹੀਂ ਹੋਇਆ, ਉਹ ਆਂਹਦਾ ਖੁੱਲ੍ਹਾ ਹੀ ਨਹੀਂ ਅਜੇ ਤੱਕ।
ਠੀਕ
ਵੀ ਨਾਲ ਦੇ ਕਿਤੇ ਆਂਹਦਾ ਵੀ ਲੱਗਾ ਨਹੀਂ ਆ। ਹੁਣ ਮੈਨੂੰ ਨਹੀਂ ਪਤਾ ਵੀ ਉਹ ਸੱਚ ਬੋਲਦਾ ਕੁਛ ਵੀ ਆ, ਮੈਂ ਉਹਦੇ ਕਹਿਣ ਤੇ ਕਹਿਣਾ।
ਠੀਕ ਹੈ।
ਮੈਂ ਤੈਨੂੰ ਕਿਹਾ ਪਹਿਲੀ ਪਾਰਟੀ ਦੇ ਨਾਮ।
ਤੇ ਪਹਿਲੀ ਪਾਰਟੀ ਦੇ ਨਾਮ ਆ। ਉਹਦੇ ਘਰੋਂ ਲਿਆਂਦਾ ਵਾ।
ਉਹਦੇ ਘਰੋਂ ਲਿਆਂਦਾ, ਹੈਵੀ ਬੰਪਰ ਮਤਲਬ ਲੱਗਾ ਵਾ।
ਫੁੱਲ ਵੀਡੀਓ ਚੜ੍ਹਾਵਾਂਗੇ, ਅਜੇ ਬਸ ਵਧਾਈਆਂ ਦੇਣ ਲਈ ਵੀਡੀਓ ਪਾਈ ਆ।
ਵਧਾਈਆਂ ਦੇਣ ਨੂੰ ਹੀ। ਤੇ 9815547787 ਮੋਬਾਈਲ ਨੰਬਰ ਆ।
ਠੀਕ ਹੈ ਜੀ।
ਤੇ 3:30 ਤੋਂ ਆਪਾਂ ਬਾਹਰ ਨਹੀਂ ਜਾਂਦੇ ਟਰੈਕਟਰ ਖਰੀਦਣ ਤੱਕ ਵੀ, 3 ਤੋਂ ਤੇ 3:30 ਦੇ ਵਿੱਚ ਆ।
ਠੀਕ ਹੈ।
ਉਹਦੇ ਤੋਂ ਬਾਅਦ ਚ ਆਪਣੀ ਪਹੁੰਚ ਖਤਮ ਹੋ ਜਾਂਦੀ ਆ।
ਜੀ, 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 ਠੀਕ ਹੈ।
ਕਿਉਂਕਿ ਕਈ ਵਾਰ ਭੈਣ ਭਰਾ ਜ਼ਿਆਦਾ ਨਵਿਆਂ ਵਾਸਤੇ ਵੀ ਫੋਨ ਕਰਦੇ ਆ।
ਹਾਂਜੀ।
ਤੇ ਇਹ ਤਾਂ ਦੱਸਤਾ। ਹਾਂ, ਦਵਾ ਦਿੰਦੇ ਆ, ਕਈ ਵਾਰ ਵਪਾਰੀ ਹਰ ਰਕਮ ਦਾ ਹੀ ਲੈ ਲੈਂਦਾ।
ਬਿਲਕੁਲ।
ਤੇ ਆਪਾਂ ਦੱਸ ਪਾ ਸਕਦੇ ਆਂ।
ਠੀਕ ਹੈ ਜੀ, ਧੰਨਵਾਦ।